ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਅੱਜ ਦੀ ਜਿਹੜੀ ਵੀਡੀਓ ਬੜੀ ਅਹਿਮ ਹੈ ਔਰ ਥੋੜੀ ਜਿਹੀ ਲੰਬੀ ਹੋਊਗੀ। ਇਹ ਉਹਨਾਂ ਨੂੰ ਵੀ ਜਵਾਬ ਹੈ ਜਿਹੜੇ ਕਹੀ ਜਾਂਦੇ ਪੱਗ ਬੰਨ ਲਾ, ਪੱਗ ਬੰਨ ਲਾ। ਪੱਗ ਦੀ ਬਹੁਤ ਬੜੀ ਅਹਿਮੀਅਤ ਹੁੰਦੀ ਹੈ, ਸਮਝਿਆ ਕਰੋ। ਤੇ ਮੈਂ ਕਿਸੇ ਪਰਸਨਲ ਕਿਸੇ ਧਰਮ ਤੇ ਜਾਂ ਉਹ ਗੱਲ ਨਹੀਂ ਕਰਨੀ ਚਾਹੁੰਦਾ, ਪਰ ਜੋ ਸੱਚ ਹੈ, ਇਹ ਬੰਦਾ ਜਿਹਦੇ ਬਾਰੇ ਮੈਂ ਗੱਲ ਕਰਨ ਲੱਗਾ, ਇਹ ਗੁਰਸਿੱਖ ਬੰਦਾ ਆ, ਬਹੁਤ ਹੀ ਇਮਾਨਦਾਰ ਸੀ, ਬਹੁਤ ਵਧੀਆ ਸੀ। ਤੇ ਇਹ ਕਿਉਂ ਇਸ ਭੀੜ 'ਚ ਬਹਿ ਗਏ ਜਾਂ ਗੁਰਸਿੱਖ ਹੋ ਕੇ ਜਿਹੜਾ ਬੰਦਾ ਕਹਿੰਦਾ ਸੀ ਮੈਂ ਬਈ ਮੈਨੂੰ ਸ਼ਰਾਬੀ ਕਹਿ ਕੇ ਜਿਹਨਾਂ ਬਦਨਾਮ ਕੀਤਾ, ਉਹਨਾਂ ਦੀਆਂ ਕਰਤੂਤਾਂ ਮੈਂ ਦੱਸਣ ਲੱਗਿਆ। ਗੁਰਸਿੱਖ ਬੰਦੇ, ਗਾਤਰਾ ਪਾਇਆ ਹੋਇਆ। ਇਹ ਬੰਦੇ ਮੈਨੂੰ ਮਿਲਦੇ ਆ ਜੀ, ਦੋ ਹਜ਼ਾਰ ਤਿੰਨ ਚਾਰ ਦੀ ਗੱਲ ਹੈ ਜਾਂ ਪੰਜ ਦੀ ਲਾ ਲਓ ਹਨਾ, ਜਦੋਂ ਮ- ਮਹਾਰਾਜਾ ਰਣਜੀਤ ਸਿੰਘ ਸੀਰੀਅਲ ਬਣਦਾ ਹੈ ਅ, ਰਾਜ ਬੱਬਰ ਦਾ, ਉਹਦੇ ਚ ਮੈਂ ਅ, ਕਿਰਦਾਰ ਬਹੁਤ ਵਧੀਆ ਨਿਭਾਉਣਾ ਜੀ ਮੱਸੇ ਰੰਗੜ ਖਾਨ ਦਾ। ਤੇ ਮੱਸਾ ਰੰਗੜ ਕੌਣ ਸੀ ਤੁਹਾਨੂੰ ਪਤਾ ਹੀ ਹੋਣਾ। ਤੇ ਉਹਦੇ ਵਿੱਚ ਇਹ ਮੈਨੂੰ ਉਦੋਂ ਪ੍ਰੋਡਕਸ਼ਨ ਕਰਦਾ ਹੈ, ਨਵਾਂ ਨਵਾਂ ਮੁੰਡਾ ਹੁੰਦਾ, ਗੁਰਸਿੱਖ ਬੰਦਾ, ਬਹੁਤ ਸਾਊ, ਬਹੁਤ ਵਧੀਆ ਕੰਮ ਕਰਦਾ ਹੈ। ਇਹ ਕਰਦੇ ਕਰਦੇ ਇਹ ਇਹਦਾ ਕੰਮ ਇਮਾਨਦਾਰੀ ਦਾ ਹੁੰਦਾ ਤੇ ਇਹ ਇਮਾਨਦਾਰੀ 'ਚ ਕੰਮ ਕਰਦੇ ਕਰਦੇ ਤ- ਸਲਮਾਨ ਖਾਨ ਹੋਣੀ, ਸੁਹੇਲ ਖਾਨ ਹੋਣੀ, ਅਹ ਸਨੀ ਦਿਓਲ, ਧਨੀ ਅਹ ਧਰਮਿੰਦਰ ਹੋਣਾ ਦੇ ਉਹ ਸਾਰੇ ਜਿੰਨੇ ਵੀ ਆ, ਇਹਦੀ ਬਹੁਤ ਬੱਲੇ ਬੱਲੇ ਹੋ ਜਾਂਦੀ ਹੈ। ਇਹਨੂੰ ਗਿਆਨੀ ਕਹਿੰਦੇ ਆ ਜੀ, ਇਹ ਗਿਆਨੀ ਬੰਦੇ ਦਾ ਨਾਂ ਹੁੰਦਾ ਤੇ ਬਹੁਤ ਵਧੀਆ ਪ੍ਰੋਡਕਸ਼ਨ ਕਰਦਾ ਹੁੰਦਾ ਹੈ। ਤੇ ਇਹਦੇ ਨਾਲ ਫਿਰ ਅਹ, ਹੁਣ ਕੱਲਾ ਹੁੰਦਾ, ਕੱਲੇ ਤੋਂ ਕੰਮ ਹੋਣਾ ਨਹੀਂ, ਤੇ ਇਹਦੇ ਨਾਲ ਗੁਰਸਿੱਖ ਬੰਦੇ ਹੋਰ ਜੁੜ ਜਾਂਦੇ, ਜਰਨੈਲ ਹੋਣੀ, ਜਰਨੈਲ ਹੋਇਆ, ਜਨਜੋਧ ਹੋਇਆ, ਜਿਹੜਾ ਕਿ ਮ, ਚੱਲ ਮੇਰਾ ਪੁੱਤ ਦਾ ਡਾਇਰੈਕਟਰ ਵੀ ਬਣਿਆ। ਇੰਨੀਆਂ ਤਰੱਕੀਆਂ ਕਿਉਂ ਕੀਤੀਆਂ ਇਹਨਾਂ ਨੇ, ਕਿੱਦਾਂ ਕੀਤੀਆਂ ਤਰੱਕੀਆਂ, ਉਹ ਸਾਰਾ ਕੁਝ ਦੱਸੂਗਾ ਮੈਂ। ਤੇ ਇਹ ਪ੍ਰੋਡਕਸ਼ਨ ਛੋਟੀ ਮੋਟੀ ਕਰਦੇ ਆ, ਮੈਨੂੰ ਵੀ ਮਿਲਦੇ ਆ, ਮੇਰੇ ਨਾਲ ਅਸੀਂ ਵੀ ਜਿੱਥੇ ਕੰਮ ਕਰਦੇ ਇਹਨਾਂ ਨੂੰ ਬੁਲਾਉਂਦੇ ਆ। ਤੇ ਇੱਕ ਵਾਰ ਅਹ, ਕੋਈ ਫਿਲਮ ਡੌਗ ਪਾਵਰਸ ਦੀ ਸ਼ੂਟਿੰਗ ਦੇ ਲਈ, ਕਾਸਟਿੰਗ ਦੇ ਲਈ ਉੱਥੇ ਆਡੀਸ਼ਨ ਚੱਲਦਾ ਹੈ ਤੇ ਜੇ ਇਹਨਾਂ ਨੂੰ ਪ੍ਰੋਡਕਸ਼ਨ ਲਈ ਬੁਲਾਇਆ ਜਾਂਦਾ ਤੇ ਉੱਥੇ ਲੜਾਈ ਹੋ ਜਾਂਦੀ ਹੈ ਮੇਰੀ ਕਿਸੇ ਬੰਦੇ ਨਾਲ। ਉਹ ਸ਼ਰਾਬ ਪੀ ਕੇ ਆਇਆ ਹੁੰਦਾ, ਜਬ ਵੀ ਮੈਟ ਦੇ ਵਿੱਚ ਉਹ ਕਰੀਨਾ ਕਪੂਰ ਦਾ ਮੰਗੇਤਰ ਬਣਿਆ ਹੁੰਦਾ। ਤੇ ਉਹਦੀ ਫੋਟੋ ਲਾ ਦਿੰਦਾ, ਮੈਂ ਨਾਮ ਭੁੱਲ ਗਿਆ। ਉਹ ਛੱਡ ਗਿਆ ਇੰਡਸਟਰੀ ਉਸ ਤੋਂ ਬਾਅਦ, ਮੇਰੇ ਨਾਲ ਪੰਗਾ ਲੈਣ ਤੋਂ ਬਾਅਦ। ਜਿਹੜਾ ਮੈਨੂੰ ਕੱਲ ਪਰਸੋਂ ਕਿਸੇ ਨੇ ਕਮੈਂਟ ਪਾਇਆ ਬੰਦੇ ਨੇ, ਕਹਿੰਦਾ ਤਾਂ ਲੱਖਾਂ ਲੋਕਾਂ ਨਾਲ ਬਹਿਨੇ ਉੱਠਦੇ ਆ ਤੇ ਖਾਣ ਪੀਣ ਹੋ ਜਾਂਦਾ। ਇਹ ਬੰਦਾ ਹਰ ਵੀਡੀਓ 'ਚ ਕਹਿੰਦਾ ਮੈਂ ਕਿਸੇ ਦਾ ਖਾਦਾ ਨਹੀਂ, ਕਿਸੇ ਦਾ ਪੀਤਾ ਨਹੀਂ। ਜਿਨ੍ਹਾਂ ਦਾ ਖਾਦਾ ਪੀਤਾ ਉਹਨਾਂ ਤੋਂ ਨਾਮ ਵੀ ਮੈਂ ਉਹਨਾਂ ਦੇ ਲੈ ਰਿਹਾ। ਤੇ ਉਹਦੇ ਨਾਲ ਲੜਾਈ ਹੋ ਜਾਂਦੀ ਹੈ ਤੇ ਉੱਥੇ ਉਹ ਕਹਿੰਦਾ ਸਾਡੇ ਘਰੇ ਆ ਕੇ ਪੀਂਦਾ ਹੁੰਦਾ ਸੀ। ਤੇ ਉਸ ਥਾਂ ਤੇ ਜ- ਇੱਕ ਬੰਦਾ ਮੇਰੇ ਬਾਰੇ ਗੱਲ ਕਰਦਾ ਹੈ, ਨਰਿੰਦਰ ਨੀਨਾ, ਕਿ ਇਹ ਬੰਦਾ ਤਾਂ ਜਿਹਦੇ ਵਿਆਹ 'ਚ ਜਾਂਦਾ ਤੇ ਆਪਣੀ ਸ਼ਰਾਬ ਪੀ ਕੇ ਜਾਂ- ਜਾਂਦਾ ਤੇ ਸ਼ਗਨ ਪਾ ਕੇ ਆਉਂਦਾ ਤਾਂ ਗਰੰਟੀ ਮੈਂ ਮੰਨਦਾ। ਫਿਰ ਉਹ ਬੰਦਾ ਸ਼ਰਾਬੀ ਹੋਇਆ, ਉਹਨੂੰ ਕਹਿੰਦਾ ਨਰਿੰਦਰ ਨੀਨੇ ਨੂੰ, ਕਹਿੰਦਾ ਇਹ ਕਹਿੰਦਾ ਨਹੀਂ ਪੀਂਦਾ ਤਾਂ ਸੀ, ਸਾਡੇ ਘਰੇ ਆ ਕੇ ਪੀਂਦਾ ਸੀ, ਉੱਥੇ ਲੈ ਕੇ ਆਪਣੀ ਆਉਂਦਾ ਸੀ, ਸਾਨੂੰ ਵੀ ਪਿਲਾਉਂਦਾ ਸੀ। ਉੱਥੇ ਬਹੁਤ ਸਾਰੇ ਐਕਟਰ ਹੁੰਦੇ ਸੀ, ਚੰਨੀ ਹੁੰਦਾ ਸੀ, ਅਹ ਸੁਖਵਿੰਦਰ ਰਾਜ ਹੁੰਦਾ ਸੀ ਹਨਾ, ਉਹ ਇੱਕ ਰਾਈਟਰ ਬਣ ਗਿਆ ਨਿਹਾਲ ਉੱਪਰਵਾ, ਇਹ ਸਾਰੇ ਨਿਹਾਲ ਉੱਪਰਵਾਰ ਕੇ ਸਿਕੰਦਰ ਦੇ ਵਿੱਚ ਮੈਂ ਹੀ ਫਾਈਨਲ ਕਰਾਏ ਸੀ ਹਨਾ। ਇਹਨੂੰ ਤੁਸੀਂ ਘਮੰਡ ਕਹਿ ਲਓ ਜਾਂ ਕੁਛ ਕਹਿ ਲਓ, ਪਰ ਸੱਚ ਹੈ ਇਹ ਅਸਲ 'ਚ ਹਨਾ।
ਤੇ ਚਲੋ ਮੁੜ ਆਈਏ ਉਸੇ ਗੱਲ ਤੇ। ਤੇ ਉਹ ਜਿਹੜਾ ਗਿਆਨੀ ਬੰਦਾ ਜੀ, ਉਹ ਬਹੁਤ ਵਧੀਆ ਪ੍ਰੋਡਕਸ਼ਨ ਕਰਦਾ ਤੇ ਇਹ ਉਹ ਹੁਣ ਇਕੱਲਾ ਹੁੰਦਾ, ਕੰਮ ਹੁੰਦਾ ਨਹੀਂ, ਉਹ ਜਰਨੈਲ ਹੁਣਾਂ ਨੂੰ ਨਾਲ ਰਲਾ ਲੈਂਦਾ। ਜਰਨੈਲ ਹੁਣੀ ਵੀ ਨਾਲ ਕੰਮ ਕਰਨ ਲੱਗ ਪੈਂਦੇ। ਮੈਂ ਤੁਹਾਨੂੰ ਦੱਸਿਆ ਪਹਿਲਾਂ ਤੋਂ ਬੇਬਾਕ ਹਨਾ, ਤੇ ਕੰਮ ਮੈਂ ਵੀ ਜਿਹੜੇ ਕੋ ਮੇਰਾ ਕੋ ਮੇਰੇ ਕੋ ਆਉਣਾ ਤੇ ਮੈਂ ਇਹਨਾਂ ਨਾਲ ਹੀ ਗੱਲ ਕਰਨੀ ਜਾਂ ਇਹਨਾਂ ਦਾ ਕਰਾਉਣਾ, ਮੈਨੂੰ ਇਹ ਸਤਿਕਾਰ ਦਿੰਦੇ ਸੀ, ਮੈਨੂੰ ਲੱਗਦਾ ਸੀ ਵਧੀਆ। ਪਰ ਕਈ ਗੱਲਾਂ 'ਚ ਮੈਂ ਇਹਨਾਂ ਨੂੰ ਕਹਿ ਦੇਣਾ ਵੀ ਤੁਸੀਂ ਯਾਰ ਜੇ ਇਦਾਂ ਕਰਦੇ ਹੋ ਤੇ ਕੌਮ ਬਦਨਾਮ ਹੈ, ਜੇ ਆਪਾਂ ਕਿਤੇ ਮੇਰੇ ਵਰਗਾ ਬਾਲ ਕੱਟਿਆਂ ਵਾਲਾ ਕਰਦਾ ਤੇ ਫਿਰ ਮੈਂ ਬਦਨਾਮ ਆ, ਪਲੀਜ਼ ਨਾ ਕਰਿਆ ਕਰੋ। ਇਦਾਂ ਦੀਆਂ ਗੱਲਾਂ ਇਹਨਾਂ ਨੂੰ ਚਿੜਦੀਆਂ ਸੀ। ਫਿਰ ਪੀਂਦਾ ਤਾਂ ਸੀ, ਇਹਨਾਂ ਕੀ ਕੀਤਾ ਜੀ, ਇਹਨਾਂ ਕਰਕੇ ਤੇ ਇਹ ਕਿੱਸਾ ਫੜ ਲਿਆ ਵੀ ਰਾਜਵੀਰ ਪੀਂਦਾ ਬਹੁਤ, ਬਦਨਾਮੀ ਮੇਰੀ ਬਹੁਤ ਕੀਤੀ ਇਹਨਾਂ ਲੋਕਾਂ ਨੇ। ਤੇ ਅੱਜ ਤੁਸੀਂ ਦੇਖੋ ਭਈ ਆਪ ਇਹ ਧਰਮਿੰਦਰ ਦੇ ਪੈਗ ਫੜਦੇ ਨੇ ਸ਼ਰਾਬੀ ਹੋਏ ਨੇ। ਇਹ ਇਮਾਨਦਾਰ ਬੰਦਾ ਜਿਹੜਾ ਇਹਦਾ ਨਾਂ ਗੁਰਪ੍ਰੀਤ ਭਲੇੜੀ, ਹੁਣ ਇਹਦਾ ਬੰਬੇ 'ਚ ਕੰਮ ਬਹੁਤ ਚੱਲ ਪੈਂਦਾ ਤੇ ਇਹ ਪੰਜਾਬ ਦੇ ਵਿੱਚ ਉਦੋਂ ਇੰਨੀਆਂ ਵੀਡੀਓ ਜਾਂ ਕੁੱਦਾਂ ਉਹ ਚੀਜ਼ਾਂ ਨਹੀਂ ਹੁੰਦੀਆਂ ਸੀ ਤੇ ਪੰਜਾਬ ਦੇ ਵਿੱਚ ਮਸ਼ਹੂਰ ਹੋ ਗਿਆ ਵੀ ਪੰਜਾਬ 'ਚ ਜੇ ਪ੍ਰੋਡਕਸ਼ਨ ਕਰਨ ਜਾਣਾ, ਗਿਆਨੀ ਬੜਾ ਇਮਾਨਦਾਰ ਆ, ਉਹ ਕੋ ਜਾਓ। ਹੁਣ ਉੱਥੇ ਪੰਜਾਬ ਦਾ ਕੰਮ ਸਾਂਭਣ ਲਈ ਇਹ ਜਰਨੈਲ ਨੂੰ ਰੱਖ ਲੈਂਦਾ ਤੇ ਇੱਥੇ ਮੁੰਬਈ ਦਾ ਕੰਮ ਇਹ ਆਪ ਸਾਂਭਦਾ ਗੁਰਪ੍ਰੀਤ ਭਲੇੜੀ। ਤੇ ਜਰਨੈਲ ਸਿੰਘ ਜਦੋਂ ਸਾਰੇ ਜਾਂਦੇ ਉਹ ਮਿਲਦੇ, ਹਾਂਜੀ ਮੈਂ ਹੀ ਗਿਆਨੀ ਆ, ਉਹ ਮੈਂ ਹੀ ਗਿਆਨੀ ਕਹਿ ਕੇ ਤੇ ਉਹ ਇਹਨੂੰ ਡਾਊਨ ਕਰ ਗਿਆ ਤੇ ਆਪ ਬਹੁਤ ਉੱਚੇ ਲੈਵਲ ਤੇ ਚਲ ਗਿਆ। ਬਹੁਤ ਸਿਆਣੀਆਂ ਗੱਲਾਂ ਕਰਦਾ ਬੰਦਾ ਆ, ਤੁਸੀਂ ਫੋਟੋ ਦੇਖ ਸਕਦੇ ਹੋ। ਪਰ ਇਹ ਕਿਸੇ ਗੱਲ ਤੇ ਨਹੀਂ ਰਹਿੰਦਾ। ਮੈਨੂੰ ਡੀਗ੍ਰੇਡ ਕਿੱਦਾਂ ਕੀਤਾ, ਕਦੀ ਫਾਈਨਲ ਕਰ ਲੈਣਾ, ਜਾਣ ਕੇ ਇਗਨੋਰ ਕਰ ਦੇਣਾ, ਉਹ ਚੀਜ਼ਾਂ ਕਰ ਦੇਣੀਆਂ। ਤੇ ਜਿਹੜਾ ਇਹ ਗਿਆਨੀ ਆ, ਹੁਣ ਉਹ ਲੋਕ ਉਹਨੂੰ ਜਾਣਨ ਲੱਗ ਪਏ ਵੀ ਗਿਆਨੀ ਉਹੀ ਹੈ। ਇਹ ਵਿਚਾਰਾ ਇੱਥੇ, ਇਹ ਫਿਰ ਆਪਸ ਵਿੱਚ ਬੋਲਣੋਂ ਹਟ ਗਏ, ਇਹਨੂੰ ਬਹੁਤ ਡਾਊਨ ਕਰ ਦਿੱਤਾ। ਜਦੋਂ ਇਹ ਗਿਆਨੀ ਨੂੰ ਡਾਊਨ ਕਰ ਦਿੱਤਾ ਗੁਰਪ੍ਰੀਤ ਭਲੇੜੀ ਨੂੰ, ਫਿਰ ਇਹਦੇ ਦਲਜੀਤ ਦੋਸਾਂਝ ਨਾਲ ਤੇ ਧਰਮਿੰਦਰ ਨਾਲ, ਸਨੀ ਦਿਓਲ ਨਾਲ ਸਾਥ ਬਣਿਆ ਇਹਨਾਂ ਦਾ ਹਨਾ ਆਪਸ ਵਿੱਚ। ਸਨੀ ਦਿਓਲ ਨੇ ਉਹਦਾ ਸਾਥ ਦਿੱਤਾ। ਦੇਖੋ ਜਿੱਥੇ ਸਨੀ ਦਿਓਲ ਜਾਂ ਕੋਈ ਸਹੀ ਆ ਉਹਨੂੰ ਸਹੀ ਕਹਾਂਗੇ। ਸਨੀ ਦਿਓਲ ਨੇ ਨਿਭਾਈ, ਉਹ ਸਨੀ ਦਿਓਲ ਹਰ ਪਲ ਇਹਨੂੰ ਨਾਲ ਰੱਖਣ ਲੱਗ ਪਿਆ ਇਸ ਬੰਦੇ ਨੂੰ। ਪਰ ਇਹਨਾਂ ਨੇ ਜਦੋਂ ਦੁਬਾਰਾ ਇਹਨਾਂ ਦੀ ਬੋਲਬਾਣੀ ਫੇਰ ਹੋ ਗਈ, ਇਹ ਫੇਰ ਇੱਕ ਹੋ ਗਿਆ, ਪਰ ਮੇਰੇ ਖਿਲਾਫ ਇਹ ਰਿਹਾ ਜੀ। ਇਹ ਬੰਦਾ ਬਦਲ ਗਿਆ। ਇਹ ਹੇਰਾ ਫੇਰੀ ਗਲਤ ਨਹੀਂ ਕਰਦਾ ਹੈਗਾ ਕਿਸੇ ਨਾਲ ਗੁਰਪ੍ਰੀਤ ਭਲੇੜੀ। ਤੇ ਦੂਜੇ ਪਾਸੇ ਜਿਹੜੇ ਜਰਨੈਲ ਹੋਣੀ ਆ, ਉਹ ਪ੍ਰੋਡਕਸ਼ਨ 'ਚ ਠੋਕਣ ਲੱਗਿਆ ਨਹੀਂ ਸੋਚਦੇ। ਗਨ ਐਂਡ ਗੋਲ ਦੇ ਵਿੱਚ ਮੈਂ ਲੈ ਕੇ ਆਇਆ, ਮੈਨੂੰ ਹੀ ਉੱਥੋਂ ਬਾਹਰ ਕਢਾਤਾ ਬੰਦੇ, ਮੇਰੇ ਖਿਲਾਫ ਹੀ ਕਰਤੇ ਸਾਰੇ ਹਨਾ। ਉਸ ਤੋਂ ਬਾਅਦ ਬੜਾ ਇਹਨਾਂ ਨੇ ਮੇਰੀ ਬਦਨਾਮੀ ਕੀਤੀ। ਫੋਟੋ ਲੱਗੀ ਆ ਜੀ, ਕਿੰਨੀਆਂ ਸਿਆਣੀਆਂ ਚੰਗੀਆਂ ਗੱਲਾਂ ਕਰਦਾ। ਤੇ ਹੁਣ ਇਹ ਵਿਆਹ ਦੇ ਵਿੱਚ, ਧਰਮਿੰਦਰ ਦੇ ਪੋਤੇ ਦੇ ਵਿਆਹ 'ਚ ਇਹ ਆਪ ਪੈਗ ਫੜਦੇ ਆ, ਦੇਖ ਲਓ, ਜਿਹੜੇ ਮੈਨੂੰ ਸ਼ਰਾਬੀ ਕਹਿ ਰਹੇ ਨੇ। ਇਹ ਉਹਨਾਂ ਦੇ ਬੱਗ 'ਚ ਰਲ ਕੇ ਜਰਨੈਲ ਹੁਣਾਂ ਦੇ ਕੀਤਾ। ਤੇ ਜਿਹੜਾ ਜੰਜੋ ਦਾ ਪ੍ਰੋਡਕਸ਼ਨ ਵਾਲਿਆਂ ਨੂੰ ਡਾਇਰੈਕਸ਼ਨ 'ਚ ਲੈ ਆਏ, ਡਾਇਰੈਕਸ਼ਨ ਕਿੱਦਾਂ ਦੀ ਹੈ ਚੱਲ ਮੇਰਾ ਪੁੱਤ ਦੀ, ਉਹ ਤੁਸੀਂ ਸਾਰੇ ਦੇਖਦੇ ਹੀ ਆ ਹਨਾ। ਤੇ ਉਹ ਬੰਦੇ ਨਾਲ ਵੀ ਮੈਂ ਗੱਲ ਕੀਤੀ, ਜਦੋਂ ਮਿਲਦੇ ਆ ਤੇ ਇੰਨੇ ਸਤਿਕਾਰ ਨਾਲ ਉਹ ਬੰਦਾ ਮੈਨੂੰ ਮਿਲਿਆ ਵੀ ਚੱਲ ਪੁੱਤ, ਚੱਲ ਮੇਰਾ ਪੁੱਤ ਵਾਲਾ, ਤੇ ਬੜਾ ਭਾਜੀ ਪੈਰੀਂ ਹੱਥ ਲਾਉਂਦੇ ਨੇ ਜਾਂ ਕਿੱਦਾਂ, ਪਰ ਪੈਰੀਂ ਹੱਥ ਲਾ ਕੇ ਗਲਾ ਵੱਢਣ ਨੂੰ ਜਾਂਦੇ ਨੇ। ਤੇ ਮੈਂ ਤੁਹਾਨੂੰ ਦੱਸ ਦਿੰਦਾ ਵੀ ਇਹਨਾਂ ਦੀ ਕੋਈ ਮੈਂ ਐ ਨਹੀਂ ਕਰ ਰਿਹਾ ਬੁਰਾਈ ਹੈ ਨਾ, ਵੀ ਜੋ ਹੋਇਆ ਉਹੀ ਦੱਸਦਾ, ਇਹਨਾਂ ਨੂੰ ਪੁੱਛ ਲਓ।
ਤੇ ਅੱਜ ਮੈਨੂੰ ਇੰਨਾ ਕੁ ਡਾਊਨ ਕਰਤਾ, ਜਿਹੜਾ ਕਹਿੰਦਾ ਇਹ ਤੇਰੀ ਬੋਲਬਾਣੀ ਤੇ ਕੰਮ ਨਹੀਂ ਮਿਲਿਆ, ਉਹ ਮੈਸੇਜ ਪਾਉਂਦਾ, ਉਹਨੂੰ ਕਹਿੰਦਾ। ਇੱਕ ਅੱਧਾ ਬੰਦਾ ਹੀ ਇਦਾਂ ਦੇ ਕਮੈਂਟ ਪਾਉਂਦਾ, ਸਾਰੇ ਨਹੀਂ ਪਾਉਂਦੇ। ਤੇ ਉਹਨਾਂ ਨੂੰ ਮੈਂ ਨਾਲ ਹੀ ਨਾਲ ਜਵਾਬ ਦੇਈ ਜਾਂਦਾ। ਤੇ ਤੁਸੀਂ ਸਾਰੀਆਂ ਵੀਡੀਓ ਦੇਖੋ ਤੇ ਸਮਝ, ਵੀਡੀਓ ਦੇਖੋ ਤੇ ਸਮਝੋ, ਹਨਾ? ਤੇ ਮੈਂ ਤੁਹਾਨੂੰ ਅਕਸਰ ਕਈ ਸ਼ੇਰਾਂ ਦੇ ਵਿੱਚ ਜਾਂ ਕਈ ਗੱਲਾਂ ਜਿਨ੍ਹਾਂ ਬਾਰੇ ਦੱਸਦਾ ਰਹਿਣਾ। ਤੇ ਇਹ ਗਿਆਨੀ ਫੇਰ ਦੁਬਾਰਾ ਜਦੋਂ ਸਟੈਂਡ ਹੋਇਆ, ਹੁਣ ਇਹ ਸਨੀ ਦਿਓਲ ਦੇ ਨਾਲ ਹੁੰਦਾ ਹਰ ਥਾਂ। ਇਹ ਉਹ ਬੰਦਾ ਆ ਜਦੋਂ ਸਨੀ ਦਿਓਲ ਨੇ ਕਿਹਾ ਸੀ ਦੀਪ ਸਿੱਧੂ ਦੇ ਟਾਈਮ ਤੇ ਵੀ ਜੇ ਮੈਂ ਨਹੀਂ ਹੁੰਦਾ ਤੇ ਪੰਜਾਬ 'ਚ ਇਹ ਤੋਂ ਕੰਮ ਤੁਸੀਂ ਕਰਾਓ, ਤੇ ਲੋਕਾਂ ਨੇ ਥੱਲੇ ਕਮੈਂਟ ਪਾਇਆ ਸੀ ਵੀ ਫਿਲਮਾਂ ਵੀ ਇਹਨੂੰ ਹੀ ਦੇ ਦੇ। ਤੇ ਇਹ ਬੰਦਾ ਮਾੜਾ ਨਹੀਂ ਸੀ, ਕੁੱਲ ਮਿਲਾ ਕੇ ਚੰਗਾ ਸੀ। ਪਰ ਦੇਖੋ ਜਿਹਨੂੰ ਬਹਾਓ 'ਚ ਕਿਉਂ ਬਹਿਣਾ ਪਿਆ, ਕਿਹਨਾਂ ਕਰਕੇ ਬਹਿਣਾ ਪਿਆ? ਜਿਨ੍ਹਾਂ ਨੂੰ ਉਹਨੂੰ ਸਟੈਂਡ ਕੀਤਾ, ਉਹਨਾਂ ਨੇ ਇਹਨੂੰ ਠੋਕਿਆ। ਇਹਨਾਂ ਸਾਰਿਆਂ ਨੇ ਪੱਗਾਂ ਬੰਨੀਆਂ ਹੋਈਆਂ ਨਾ, ਤੇ ਪੱਗਾਂ ਬੰਨ ਕੇ ਮੈਂ ਇਹ ਕੁਛ ਕਰਾਂ, ਹਨਾ? ਮੈਨੂੰ ਦੱਸੋ ਤੁਸੀਂ। ਅਕਸਰ ਇਹ ਮੈਂ ਗੱਲ ਕਹਿੰਦਾ ਆਇਆ ਤੁਹਾਨੂੰ ਪਹਿਲੇ ਦਿਨ ਤੋਂ ਕਿ ਫਿਲਮੀ ਲੋਕ ਤੋਂ ਵੇਚਣਾ ਚਾਹੇ ਅੱਲਾ ਮੇਰਾ ਰਾਮ ਕਿਸੀ ਕਾ, ਹਨਾ? ਤੇ ਉਹ ਚੀਜ਼ਾਂ ਸਮਝਿਆ ਕਰੋ। ਮੇਰਾ ਕੋਈ ਕਿਸੇ ਨੂੰ ਐ ਨਹੀਂ ਹੈਗਾ ਵੀ ਮੈਂ ਗਲਤ ਟਾਰਗੇਟ ਕਰਦਾ ਬਾਈ, ਜੋ ਹੋਇਆ ਉਹੀ ਦੱਸ ਰਿਹਾ। ਮੈਨੂੰ ਕੰਮ ਨਹੀਂ ਦਿੱਤਾ ਤਾਂ ਮੇਰਾ ਨਸੀਬ ਖੋਲਿਆ, ਮੈਂ ਬਹੁਤ ਐਸ਼ ਦੀ ਜ਼ਿੰਦਗੀ ਭੋਗੀ ਆ, ਹਨਾ? ਤੇ ਮੈਨੂੰ ਕੋਈ ਐ ਨਹੀਂ ਹੈਗਾ। ਅੱਜ ਵੀ ਮੈਂ ਮੀਟਿੰਗ ਹੁੰਦੀ ਆ, ਮੈਂ ਸਟੈਂਡ ਤੇ ਕੰਮ ਕਰਦਾ ਬਾਈ, ਇਹਨਾਂ ਵਾਂਗੂ ਨਹੀਂ ਵੀ ਹਰ ਥਾਂ ਆਪਾਂ ਕਿ ਕੰਪਰੋਮਾਈਜ਼ ਕਰਨੀ ਆ, ਹਨਾ, ਕੰਪਰੋਮਾਈਜ਼ ਕਰਨੇ ਆ। ਮੇਰਾ ਉਹ ਸਿਸਟਮ ਨਹੀਂ ਹੈਗਾ। ਜਿਹਦੇ ਨਾਲ ਵੀ ਮੀਟਿੰਗ ਹੁੰਦੀ ਉਹਨੂੰ ਇਹ ਕਹਿਣਾ, ਹਾਂ ਬਣਾਉਂਗਾ ਇੱਕ ਦਿਨ, ਜਿੱਦਣ ਬਣਾਉਂਗਾ ਦਿਖਾ ਕੇ ਜਾਊਂਗਾ ਤੁਹਾਨੂੰ, ਜੁਰਤ ਨਾਲ ਕਹਿਣਾ ਹੈ। ਤੁਹਾਡੇ ਚੈਨਲ ਦੇ ਜਰੀਏ ਹੀ, ਚੈਨਲ ਕਰਕੇ ਹੀ ਕੋਈ ਨਾ ਕੋਈ ਅੱਛੇ ਬੰਦੇ ਜੁੜ ਰਹੇ ਆ ਤੇ ਅੱਛਾ ਕੰਮ ਹੋ ਜਾਣਾ ਹੈ, ਫਿਕਰ ਨਾ ਕਰੋ। ਤੇ ਕੁੱਲ ਮਿਲਾ ਕੇ ਅੱਗੇ ਚੱਲ ਕੇ ਕਰਾਂਗੇ ਜੀ ਵਾਰਨਿੰਗ ਦੀ ਗੱਲ। ਵਾਰਨਿੰਗ ਦੇ ਵਿੱਚ ਸਾਰੇ ਖੱਚ ਆ ਗਏ। ਉਹ ਸਾਰੇ ਕਿਹਦੀ ਛਤਰੀ ਥੱਲੇ ਜਾਂਦੇ? ਗਿੱਪੀ ਦੀ ਛਤਰੀ ਥੱਲੇ, ਹਨਾ? ਉਹ ਕੌਣ ਕੌਣ ਗਿਆ, ਕਿਹੜਾ ਕਿਹੜਾ ਮੇਕੋ ਗਿਆ, ਹਨਾ? ਤੇ ਉਹ ਤੁਹਾਨੂੰ ਮੈਂ ਸਾਰੇ ਸਬੂਤਾਂ ਦੇ ਨਾਲ ਦੱਸੂਗਾ ਤੇ ਨਾਂ ਲੈ ਕੇ ਦੱਸਣਾ। ਇਹ ਹਿੰਮਤ ਨਹੀਂ ਹੁੰਦੀ ਨਹੀਂ ਕਿਸੇ ਦੀ, ਤੁਸੀਂ ਕਰਕੇ ਦੇਖ ਲਓ, ਕੋਈ ਨਾ ਕਰਕੇ ਦਿਖਾਓ ਕਹਿੰਦਾ ਐਡਾ ਸਟਾਰ ਦਾ ਨਾਂ ਲੈ ਕੇ, ਉਹਨਾਂ ਨੂੰ ਵੀ ਪਤਾ ਹੈ, ਹਨਾ? ਦਲਜੀਤ ਨੇ ਵੀ ਇਸ ਗੁਰਪ੍ਰੀਤ ਭਲੇੜੀ ਦਾ ਬਹੁਤ ਸਾਥ ਦਿੱਤਾ, ਜਿੱਥੇ ਜਿਹਨੇ ਜਿਹਦਾ ਦਿੱਤਾ, ਪਰ ਉਹ ਇਦਾਂ ਦੇ ਬੰਦਿਆਂ ਦਾ ਦੇ ਦਿੰਦੇ ਆ ਜਿਹੜਾ ਸੱਚ ਬੋਲਣਾ, ਕਲੀਅਰ ਕਲੀਅਰ ਕੱਟ ਚੱਲਣ ਵਾਲਾ, ਜਾਂ ਉਹਨੂੰ ਲੱਗਦਾ ਵੀ ਇੰਡਸਟਰੀ ਦੇ ਵਿੱਚ ਐਦਾਂ ਕਰੂਗਾ। ਹੁਣ ਜਿੱਦਾਂ ਸਿੱਧੂ ਮੂਸੇਵਾਲਾ ਸੀ, ਉਹਦੇ ਨਾਲ ਨਹੀਂ ਇਹ ਖੜਦੇ ਭਾਈ। ਇਹ ਜ਼ਿੰਦਗੀ ਦਾ ਬਹੁਤ ਬੜਾ ਸੱਚ ਹੈ, ਇਹ ਇੱਕ ਦੂਜੇ ਨੂੰ ਇਦਾਂ ਹੀ ਮਾਰ ਕੇ ਅੱਗੇ ਆਉਂਦੇ ਆ। ਤੇ ਬਾਈ ਤੁਹਾਡੇ ਲਈ ਮੈਂ ਸ਼ੇਰ ਦੱਸ ਦਿੰਦਾ ਇੱਕ। ਇੱਕ ਸਾਹ ਵਿੱਚ ਕਈ ਵਾਰੀ ਯਾਦ ਆਉਣ ਵਾਲੇ ਵੀ ਸਾਹਾਂ ਨਾਲ ਖਾਰ ਰੱਖਦੇ ਨੇ। ਜਿਹੜੇ ਮੇਰੇ ਦੁਸ਼ਮਣਾਂ ਨੂੰ ਮੇਰੇ ਤੋਂ ਖਤਰਾ ਨਹੀਂ ਪਰ ਹੱਥਾਂ ਵਿੱਚ ਹਥਿਆਰ ਰੱਖਦੇ ਨੇ। ਪੜ੍ਹ ਨਹੀਂ ਸਕਿਆ ਇਹਨਾਂ ਦੇ ਚਿਹਰੇ ਤੋਂ ਇਹਨਾਂ ਦੇ ਦਿਲ ਦੀਆਂ ਤਜਵੀਜ਼ਾਂ ਨੂੰ। ਮੇਰੇ ਸਾਹਮਣੇ ਮੇਰੀ ਲੰਬੀ ਉਮਰ ਦੀ ਦੁਆ ਮੰਗਣ ਵਾਲੇ ਮੇਰੀ ਪਿੱਠ ਪਿੱਛੇ ਮੇਰੀ ਮੌਤ ਦਾ ਇੰਤਜ਼ਾਰ ਰੱਖਦੇ ਨੇ। एक सांस में कई बार याद आने वाले भी सांसों के साथ खार रखते हैं। मेरे दुश्मनों को मेरे से खतरा नहीं पर हाथों में हथियार रखते हैं। पढ़ नहीं सका इनके चेहरे से इनके दिल की तजवीज़ों को। मेरे सामने मेरी लंबी उम्र की दुआ मांगने वाले मेरी पीठ पीछे मेरी मौत का इंतजार रखते हैं। ਆਹ ਕੁਦਰਤ ਨੇ ਕਲਾ ਦਿੱਤੀ ਹੈ, ਜਿਨ੍ਹਾਂ ਨੂੰ ਬੁਰਾ ਲੱਗਦਾ। ਹਰ ਸ਼ੇਰ ਹਿੰਦੀ 'ਚ ਵੀ ਉਦਾਂ ਹੀ ਪੰਜਾਬੀ 'ਚ ਵੀ, ਹਨਾ? ਇਹ ਦਾਤੇ ਦੀ ਮਿਹਰ ਹੈ, ਇਹਨਾਂ ਬੰਦਿਆਂ ਦੀ ਮਿਹਰ ਨਹੀਂ। ਬੰਦਿਆਂ ਨੇ ਤਾਂ ਬਹੁਤ ਦਬਾਇਆ, ਜੀਂਦੇ ਆ ਇੰਨਾ ਹੀ ਬਹੁਤ ਹੈ। ਮਿਹਰਬਾਨੀ, ਸ਼ੁਕਰੀਆ।
ਜਿਹੜੇ ਕਹਿੰਦੇ ਆ ਵੀ ਮੈਂ ਭੁੱਲ ਗਿਆ ਸੀ ਇਹ ਗੱਲ ਵੀ ਜਿਹੜੇ ਕਹਿੰਦੇ ਖਾਂਦਾ ਨਹੀਂ ਕਹਿੰਦਾ, ਕੱਲ ਮੇਰੀ ਮੀਟਿੰਗ ਸੀ ਕਿਸੇ ਦਾ, ਬਾਲੀਵੁੱਡ ਦਾ ਕੋਈ ਬੰਦਾ ਆ, ਉਹਨੇ ਕੱਲ ਮੇਰਾ ਪਹਿਲੀ ਵਾਰੀ ਬਿੱਲ ਦਿੱਤਾ ਆ ਦਾ ਢਾਬਾ ਤੇ। ਦਾ ਢਾਬਾ ਤੇ ਮੈਂ ਉਦੋਂ ਜਾਂਦਾ ਰਿਹਾ ਜਦੋਂ ਖੁੱਲਿਆ ਹੀ ਆ, ਬੜੇ ਬੜੇ ਸਟਾਰ ਜਾਂਦੇ ਸੀ। ਕਿਹਨੂੰ ਕਿਹਨੂੰ ਲੈ ਕੇ ਜਾਂਦਾ ਰਿਹਾ ਸਟਾਰਾਂ ਨੂੰ, ਉਹਨਾਂ ਨੂੰ ਪੁੱਛ ਲਿਓ, ਅੱਜ ਉਹ ਸਟਾਰ ਬਣੇ ਹੋਏ ਨੇ। ਸਿਰਫ ਫੀਲਿੰਗ ਲੈਣ ਲਈ ਕਮਾਉਂਦਾ ਮੈਂ ਸੀ ਤੇ ਉਹਨਾਂ ਨੂੰ ਉੱਥੇ ਇੰਜੋਏ ਕਰਾਉਣ ਜਾਂਦਾ ਸੀ। ਮੇਰੇ ਦੋਸਤਾਂ ਨੂੰ ਐ ਨਾ ਲੱਗੇ ਕਿ ਬਾਵਾ ਫਰਕ ਕਰਦਾ ਹੈ, ਹਨਾ। ਉਹ ਬੰਦੇ ਦਾ ਇੱਕ ਟਾਈਮ ਆਊਗਾ, ਮੈਂ ਨਾਂ ਦੱਸੂਗਾ ਵੀ ਇਸ ਬੰਦੇ ਨੇ ਮੇਰਾ ਬਿੱਲ ਦਿੱਤਾ ਸੀ। ਦੋ ਤਿੰਨ ਬੰਦੇ ਆ ਜਿਨ੍ਹਾਂ ਨੇ ਮੈਨੂੰ ਪਲਾਈ ਹੈ, ਹਨਾ। ਹਰਭਜਨ ਹੋ ਗਿਆ ਅੰਮ੍ਰਿਤਸਰ ਤੋਂ, ਜਾਂ ਭਈ ਇੱਕ ਬੰਦਾ ਫਿਲਮ ਲੈਣ ਦਾ ਹੀ ਆ, ਉਹਦਾ ਨਾਮ ਹੈ ਅੱਗੇ ਜਾ ਕੇ ਲਵਾਂਗਾ, ਗੁਰਪ੍ਰੀਤ ਤੋਤੀ। ਉਹਨੇ ਤਾਂ ਮੈਨੂੰ ਪਲਾਈ ਸੀ ਕਿਉਂਕਿ ਉਹ ਮੈਂ ਉਦੋਂ ਇਮੋਸ਼ਨਲੀ ਫਸ ਗਿਆ, ਕਿਉਂਕਿ ਉਹਨੇ ਗਨ ਐਂਡ ਗੋਲ ਚ ਫਾਈਨਲ ਹੋਣਾ ਸੀ, ਬਾਅਦ ਚੋਂ ਐਦੀ ਫਿਲਮ ਚ ਅਮ, ਕੇਸਰੀ ਵਿੱਚ ਵੀ ਆਇਆ, ਹਨਾ। ਇਹਨਾਂ ਦੇ ਕਿੱਸੇ ਮੈਂ ਤੁਹਾਨੂੰ ਨਾਂ ਲੈ ਲੈ ਕੇ ਦੱਸ ਰਿਹਾ, ਹਨਾ। ਉਹ ਫਾਈਨਲ ਹੋਣ ਤੋਂ ਬਾਅਦ ਜਦੋਂ ਸਭ ਕੁ ਹੋ ਗਿਆ, ਉਹ ਇੰਨੇ ਬੱਗ ਚ ਰਲਿਆ, ਉਹਨੂੰ ਕਦੀ ਮੈਸੇਜ ਨਹੀਂ, ਕਦੀ ਫੋਨ ਨਹੀਂ, ਕਦੀ ਮੈਂ ਤਾਂ ਕਰਦਾ ਹੀ ਨਹੀਂ ਕਿਸੇ ਨੂੰ ਫੋਨ, ਹਨਾ ਜੀ। ਇਹ ਗੱਲਾਂ ਸਮਝੋ, ਮਿਹਰਬਾਨੀ। ਵੀਡੀਓ ਲੰਬੀ ਹੋ ਗਈ, ਸੌਰੀ।